ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਹਾਂ ਬਾਈ,
ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ।
ਚਾਰੇ ਗੱਭਣਾਂ ਬਾਈ।
ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀਏ ਨਾ, ਹਲਕਾ ਜਿਹਾ ਕ੍ਰਾਸ ਬਣ ਚ ਆ ਗਈ ਗਰਲਾਈਂਡੋ ਟਾਈਪ ਹਨਾ।
ਹਾਂ ਬਾਈ, ਜਰਸੀ ਚ ਕ੍ਰਾਸ ਜਾ ਕੇ ਥੋੜਾ ਜਿਹਾ
ਠੀਕ ਹੈ, ਕਿਹੜਾ ਸੂਆ ਸੂੰਦੀ ਹੈ?
ਬਾਈ। ਦੂਜਾ ਸੂਆ ਰੀਜਨਲ ਦੰਦੋਂ ਵੀ ਛੇ ਹੋਊਗੀ ਹਲੇ ਤਾਂ, ਬਾਕੀ ਜਵਾਨ ਪਈ ਆ ਬੈਠ ਸਿੱਗੀ ਆ।
ਠੀਕ ਹੈ, ਦੂਜਾ ਸੂਆ ਸੂੰਦੀ ਪਈ ਆ।
ਹਾਂ, ਇਹ ਬਾਈ ਲੈ ਜੂਗੀ ਦਿਨ ਮੰਨ ਕੇ ਚੱਲ ਵੀ ਨਾ ਵਾਲੇ ਚਾਰ ਤੋਂ ਪੰਜ ਦਿਨ ਵੱਛੀ ਲੈਂਦੀ ਆ।
ਕਿੰਨੇ ਦਿਨ ਲੈਂਦੇ ਸੂਣ ਦੇ ਇਹ? ਚਾਰ ਪੰਜ ਕੁ ਦਿਨ ਸੂਣ ਚ ਬਾਕੀ ਹੈ ਨਾ।
ਹਾਂ ਬਾਈ।
ਕੀ ਦੁੱਧ ਦੱਸਿਆ ਮਾਲਕ ਨੇ ਪਹਿਲੇ ਸੂਏ ਦਾ?
ਬਾਈ ਯਾਰ ਮਾਲਕਾਂ ਨੇ ਕਹਿਣ ਦੇ ਮੁਤਾਬਕ ਬਾਈ ਮੈਂ ਕਿਹਾ ਵੀ ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਵਾ ਬਾਈ ਵੱਛੀ ਦਾ।
ਠੀਕ ਆ, ਪਲੂਣ ਦਾ ਸੋਲਾਂ ਸਤਾਰਾਂ ਕਿਲੋ।
ਹਾਂ ਬਾਈ।
ਤੇ ਕਹਿੰਦਾ ਭਾਵੇਂ ਅੰਦਾਜ਼ਾ ਜਾਂ ਕਿੰਨਾ ਮੰਨ ਕੇ ਲੈ ਲਏਗੇ?
ਬਾਈ ਕੋਈ ਬੰਦਾ ਮੰਨ ਕੇ ਵੀਰ ਲੈ ਕੇ ਜਾਣੇ ਵੀਰ ਨੇ ਵੀਹ ਬਾਈ ਮੰਨ ਕੇ ਲੈ ਜੇ।
ਕਹਿੰਦੇ ਬਾ ਵੀਹ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਹਾਂ, ਕੱਲ ਨੂੰ ਬਾਈ ਆਪਾਂ ਸਾਵੀਂ ਗੱਲ ਕਰੀਏ, ਕੱਲ ਉਹ ਚੀਜ਼ ਨਿਕਲੇ ਨਾ ਮੁੜ ਕੇ, ਉਹ ਚੀਜ਼ ਦਾ ਸਵਾਦ ਨਹੀਂ। ਪਹਿਲਾਂ ਬੰਦੇ ਨੂੰ ਦੱਸ ਕੇ ਦੇ ਬਈ ਇੰਨੇ ਵਾਲੀ ਚੀਜ਼ ਆ ਵੀ ਇੰਨੇ ਦੀ ਆ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਹਾਂ ਬਾਈ ਯਾਰ ਲੈਣ ਦੇਣ ਵਾਲੀ ਗੱਲ ਆ, ਪਝੱਤਰ ਹਜ਼ਾਰ ਦੀ ਵੱਛੀ ਦੇ ਦੂੰ, ਕਰ ਦਾਂਗੇ ਬਾਈ ਥੋੜਾ ਬਹੁਤ।
ਥੋੜਾ ਬਹੁਤਾ ਮਾਨਤਾਨ ਧੋਰੀ ਬਾਹਰ ਨੂੰ। ਸੋ ਵੀਰੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖਣ ਦੇ ਵਿੱਚੀ ਤੇ ਤੇ ਥਣ ਹਾਥੀ ਚਵਾਈ ਵਾਲਾ, ਗਰਲੈਂਡੋ ਦੇ ਵਿੱਚ ਕ੍ਰਾਸ ਪੈਂਦਾ, ਸਰਸੀ ਸਾਹੀਵਾਲ ਦੋਗਲਾ ਬਣ ਜਾ ਆ ਗਿਆ ਤੇ ਪਰ ਕੱਦ ਕਾਠ ਵਾਲੀ ਹੈ, ਜਿੰਦ ਜਾਨ ਵਾਲੀ।
ਹਾਂ,
ਤੇ ਲੇਵਾ ਦੇਖੋ ਸੋਹਣਾ ਗੁੱਲੇ ਵਾਲਾ, ਹੱਥੀ ਚਵਾਈ ਵਾਲਾ ਥਣ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ।
ਪਲੀ ਵੀ ਵਾਲੀ ਆ।
ਕਹਿੰਦਾ ਭਾਵ ਜੱਟ ਸੌਦਾ ਜਾਂ ਅਠਾਰਾਂ ਕਿਲੋ ਦੁੱਧ ਤੋਂ ਮਰਦੀ ਨਹੀਂ ਤੇ ਦੁੱਧ ਦੇਊ ਫੈਟ ਵਾਲਾ ਜਮਾ। ਘਰੇ ਦੁੱਧ ਪੀਣ ਦੀ ਖਾਤਰ ਜਿਹੜੇ ਵੀਰ ਨੇ ਰੱਖਣੀ ਆ, ਨਜ਼ਾਰੇਦਾਰ ਵਹਿੜ ਆ ਜਮਾ। ਤੇ ਬਾਕੀ ਰਾਜੀ ਸਮੀ ਬੜੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਤੇ ਗਰਲੈਂਡ ਦਾ ਕ੍ਰਾਸ ਪੈਂਦਾ ਤੇ ਫੈਟ ਵਾਲਾ ਦੁੱਧ ਦੇਣਾ। ਪਚੱਤਰ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ, ਬਾਕੀ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਬਾਕੀ ਵੀਰ ਬਾਈ ਚੋਂ ਕਹਿੰਦੇ ਕ੍ਰੋਸ ਬੜਾ ਕੌੜ ਹੁੰਦੀ ਆ ਬਾਈ, ਜਮਾਂ ਹੀ ਕਿਸੇ ਪਾਸਿਓਂ ਨਹੀਂ ਕੌੜ ਹੈਗੀ ਬੈੜ, ਠੰਡੀ ਸੀਲ ਆ ਬਾਈ।
ਠੀਕ ਆ, ਠੰਡੀ ਸੀਲ ਆ ਜਮਾ ਹਨਾ। ਤੇ ਦੂਜੇ ਨੰਬਰ ਤੇ ਆਪਾਂ ਪਲੂਣ ਵੱਛੀ ਦੇਖੀ ਜਾਂਦੇ ਹਨਾ।
ਹਾਂ ਬਾਈ, ਪਲੂਣ ਵੱਛੀ ਆ।
ਇਹ ਮੰਨ ਕੇ ਚਲੋ ਵੀ ਦੰਦੋਂ ਕਿਵੇਂ ਆ?
ਦੰਦੋ ਬਾਈ ਯਾਰ ਦੋ ਦੰਦ ਪਲੂਣ ਵੱਛੀ।
ਠੀਕ ਆ, ਦੋ ਦੰਦ, ਠੰਡੀ ਸੀਲ ਬਰਫ ਦੀ ਛਿੱਲੀ ਹੋਈ ਹੈ ਜਮਾ ਹਨਾ।
ਇੱਧਰ ਆ ਕੇ ਲੇਵਾ ਦਿਖਾ ਦੇ ਢਿੱਲੋਂ ਮਾੜਾ ਜਿਹਾ, ਕਿੱਥੋਂ ਸਟਾਰਟ ਕਰਿਆ ਵੱਛੀ ਨੇ, ਲੇਵਾ ਦੇਖ ਇੱਧਰ
ਠੀਕ ਹੈ, ਅੱਗੇ ਪਿੱਛੇ ਦਾ ਲੇਵਾ ਤੇ ਫਿਟਨੈਸ ਵਾਲਾ ਜਮਾ ਹਨਾ।
ਦੇਖ।
ਤੇ ਇਹ ਦਿਨ ਕਹਿ ਕੇ ਕੱਢਦੀ ਆ ਇਹ?
ਹੂੰ ਦਿਨ ਬਾਈ ਇਹ ਵੀ ਕੱਢਦੀ ਆ ਬਸ ਆਹੀ ਚਾਰ ਤੋਂ ਪੰਜ ਦਿਨ ਵੱਛੀ। ਦੇਖ ਲੇਵਾ ਬਹੁਤ ਚੰਗਾ ਕੱਢਿਆ।
ਠੀਕ ਹੈ, ਚਾਰ ਪੰਜ ਦਿਨ, ਮੂੰਹੋਂ ਦੋ ਦੰਦ ਆ ਹਨਾ।
ਹਾਂ, ਚਾ ਦੋ ਦੰਦ ਬਾਈ, ਦੋ ਦੰਦ ਬੱਚੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ ਮੰਨ ਕੇ ਚੱਲ ਵੀ ਪਲੂਣ ਵੱਛੀ ਦੀ ਆਪਾਂ ਗਾਰੰਟੀ ਲੈਣ ਨੂੰ ਤਿਆਰ ਹੈ ਚੀਜ਼ ਦੀ। ਬੈੜ ਨੇ ਪੱਚੀ ਤੋਂ ਪਾਰ ਚੱਲੂਗੀ ਇਹ।
ਠੀਕ ਹੈ, ਪੱਚੀ ਸਤਾਈ ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ।
ਹਾਂ, ਬਰੀਡ ਆ ਬਾਈ ਯਾਰ, ਬਰੀਡ ਨੇ ਦੁੱਧ ਦੇਣਾ ਸਹੀ ਮਾਇਨੇ ਦੇ ਵਿੱਚ।
ਠੀਕ ਹੈ, ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕੋਈ?
ਸੀਮਨ ਬਾਈ ਇਹਦਾ ਸੈਕਸਰ ਲੱਗਿਆ ਵਾਗਾ, ਕਨਫਰਮ ਹੈ ਨਹੀਂ ਇਹਦਾ ਵੀ ਸੀਮਨ ਦਾ ਰਿਕਾਰਡ ਸਾਰਾ ਹੈਗਾਗਾ।
ਠੀਕ ਹੈ, ਠੀਕ ਹੈ।
ਹਾਂ, ਸਾਰਾ ਆਪਾਂ ਪੁੱਛ ਕੇ ਦੱਸ ਦਾਂਗੇ।
ਤੇ ਇਹਦਾ ਆਪਾਂ ਰੇਟ ਬਾਜ਼ਾਰ ਕੀ ਰੱਖਿਆ?
ਰੇਟ ਬਾਜ਼ਾਰ ਬਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਕਰ ਦਾਂਗੇ ਬਾਈ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਫਾਰਮ ਚੋਂ ਵੱਛੀ ਲਈ ਤੇ ਇੱਕ ਇੱਕ ਚੀਜ਼ ਦਾ ਰਿਕਾਰਡ ਇਹਦੀ ਮਾਂ ਦਾ, ਨਾਨੀ ਨੂੰ ਸਾਰੇ ਪੁਰਾਣੇ ਰਿਕਾਰਡ ਪਏ ਆ ਬੰਦੇ ਕੋਲੋਂ, ਪੁੱਛ ਲਾਂਗੇ।
ਠੀਕ ਹੈ, ਇੱਕ ਲੱਖ ਪੈਂਤੀ ਜੋ ਮਾਨਤਾਨ ਹੋ ਜੂ।
ਹਾਂ
ਪਹਿਲਾ ਸੂਆ ਵੱਛੀ ਸੂੰਦੀ ਪਈ, ਪਹਿਲੇ ਸੂਏ ਪੱਚੀ ਤੋਂ ਪਾਰ ਦੁੱਧ ਦੇ ਦੇਣਾ।
ਹਾਂ ਹਾਂ ਬਾਈ, ਹਾਂ ਬਿਲਕੁਲ।
ਤੇ ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ ਤੇ ਲੇਵੇ ਦੀ ਸੋਹਣੀ ਸਾਫ ਸੁਥਰਾ, ਪਲਾਂਜਾ ਪਲੂੰਜਾ ਬਹੁਤ ਪੰਜਾ।
ਬਾਕੀ ਇੱਕ ਫੇਸ ਕੁਆਲਿਟੀ ਦਿਖਾ ਦੇ ਢਿੱਲੋਂ ਇੱਧਰ।
ਠੀਕ ਆ, ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ ਹਨਾ।
ਹਾਂ
ਇੱਕ ਬੇਨਤੀ ਜੋ ਨਰਮ ਮੌਕੇ ਤੇ ਹੋ ਜੂ, ਮੂੰਹੋਂ ਦੋ ਦੰਦ। ਆਪਾਂ ਤੀਜੇ ਨੰਬਰ ਤੇ ਜਿਹੜੀ ਬੱਚੀ ਦੇਖੀ ਜਾਂਦੇ ਆ ਬਾਈ ਜੀ, ਇਹ ਸੂਆ ਕਿਹੜਾ ਸੂੰਦੀ ਹੈ ਜੀ?
ਹਾਂ ਬਾਈ, ਪਲੂਣ ਬੱਚੀ ਆ ਬਾਈ, ਦੰਦੋਂ ਦੋ ਦੰਦ ਇਹ ਵੀ ਲੈ, ਠੰਡੀ ਸੀਲ, ਠੰਡੀ ਸੀਲ ਫੁੱਲ ਹੈ ਵੀ ਇਹਦਾ।
ਦੋ ਦੰਦ, ਪਲੂਣ, ਪਹਿਲਾ ਸੂਆ। ਕਿੰਨੇ ਦਿਨ ਕੱਢਦੀ ਹੈ ਇਹ?
ਇਹ ਬਾਈ ਦਿਨ ਕੱਢਦੀ ਆ ਬਸ ਆਹੀ, ਇਹ ਵੀ ਹਫ਼ਤਾ ਤੱਕ।
ਹਫ਼ਤਾ ਕੁ ਲੈਂਦੀ ਆ। ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਬਾਈ ਯਾਰ ਆਪਾਂ ਗਾਰੰਟੀ ਇਹ ਚੀਜ਼ਾਂ ਦੀ ਬਾਈ, ਜਿਹੜੀ ਚੀਜ਼ ਗਾਰੰਟੀ ਉਹਦੀ ਗਾਰੰਟੀ ਹੋਊਗੀ ਹਨਾ। ਬੈੜ ਦੁੱਧ ਪਾ ਦੂਗੀ ਤੇਈ ਤੋਂ ਚੌਵੀ ਲੀਟਰ ਆਰਾਮਦਾਰੀ ਨਾਲ।
ਦੰਦੋਂ ਕਿਵੇਂ?
ਦੋ ਦੰਦ ਬਾਈ ਯਾਰ, ਫੇਸ ਬਾਹਲੀ ਕੱਦ ਕੱਢ ਬਾਈ, ਬਾਕੀ ਤੋਰਾ,
ਦੋ ਦੰਦ, ਕੱਦ ਕਾਠ ਵਾਲੀ ਆ ਗਈ ਹਨਾ। ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਮੂੰਹੋਂ ਦੋ ਦੰਦ, ਪਲੂਣ ਬੱਚੀ, ਪਹਿਲਾ ਸੂਆ ਸੂੰਦੀ ਪਿਆ, ਲੇਵੇ ਦੀ ਬੜੀ ਸਾਫ ਸੁਥਰੀ ਆ। ਚੌਵੀ ਤੇਈ ਚੌਵੀ ਵੀਹ ਤੋਂ ਪਾਰ ਪਾਰ ਪੋਲੇ ਹੱਥ ਨਾਲ ਚੱਲਣਾ, ਬਾਈ ਤੇਈ ਚੌਵੀ ਇੱਥੇ ਚੱਲੂ।
ਬਾਕੀ ਜਿੰਦ ਜਾਨ ਵਾਲੀ ਬੱਚੀ ਆ ਬਾਈ।
ਬਾਕੀ ਜਾਤ ਪਾਤ ਵਾਲੀ ਬੱਚੀ ਆ ਗਈ ਹਨਾ।
ਹਾਂ
ਇਹਦਾ ਰੇਟ ਆਪਾਂ ਕੀ ਰੱਖਿਆ?
ਇਹ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਆ, ਬੱਚੀ ਪੂਰੇ ਇੱਕ ਦਸ ਦੀ ਦੇ ਦਾਂਗੇ, ਕਰ ਦਾਂਗੇ ਬਾਈ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੋ ਇੱਕ ਦਸ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ। ਬੱਚੀ ਚੰਗੀ ਆ, ਸੋਹਣੀ ਸੁਨੱਖੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ ਤੇ ਥਣ ਲੇਵੇ ਸਾਫ ਸੁਥਰੀ ਦੇਖੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ ਇੱਕ ਦਸ ਦੀ ਕੀਮਤ ਆ।
ਹਾਂ
ਥੋੜਾ ਬਹੁਤਾ ਮਾਨਤਾਨ ਵੀਰ ਕਹਿੰਦਾ ਮੌਕੇ ਤੇ ਕਰ ਦਾਂਗੇ। ਕੱਦ ਕਾਠ ਪੂਰਾ ਫੁੱਲ ਆ ਬੱਚੀ ਦਾ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ। ਸੋ ਸਾਈਜ਼ ਵਗੈਰਾ ਦੇਖੋ ਪੂਰਾ ਓਕੇ ਆ ਤੇ ਫੁੱਲ ਜਿੰਦ ਜਾਨ ਚ ਆ ਗਈ ਹਨਾ।
ਬਾਕੀ ਠੰਡੀ ਸੀਲ ਆ, ਬਾਕੀ ਠੰਡੀ ਸੀਲ ਆ ਬਾਈ, ਉਹੋ ਜਿਹੀ ਤਾਂ ਗੱਲ ਹੀ ਹੈ ਨਹੀਂ।
ਠੀਕ ਆ, ਅੱਗੇ ਚੌਥੇ ਨੰਬਰ ਤੇ ਬੱਚੀ ਦੇਖੀ ਨੇ ਜਿਹੜੀ ਆਪਾਂ,
ਦੋ ਦੰਦ ਬੱਚੀ ਆ ਬਾਈ ਪਲੂਣ, ਠੰਡੀ ਸੀਲ ਇਹ ਵੀ ਫੁੱਲ ਆ।
ਦੋ ਦੰਦ ਆ, ਕੈ ਦਿਨ ਲੈਂਦੇ ਸੂਣ ਦੇ?
ਇਹ ਵੀ ਬਾਈ ਲੈਂਦੀ ਆ ਬਸ ਆਹੀ ਚਾਰ ਪੰਜ ਦਿਨ ਬੱਚੀ।
ਠੀਕ ਆ, ਪੰਜ ਚਾਰ ਦਿਨ ਇਹਦੇ ਬਾਕੀ ਵਾਲੇ ਹਨਾ।
ਹਾਂ
ਤੇ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਰਾਜੀ ਬਹੁਤ ਆ। ਇਹਦਾ ਰੇਟ ਆਪਾਂ ਕੀ ਰੱਖਿਆ?
ਇਹ ਬਾਈ ਯਾਰ ਲੈਣ ਦੇਣ ਜੇ ਵਾਲੀ ਗੱਲ ਹੀ ਆ, ਬੱਚੀ ਆਪਾਂ ਪਚਾਨਵੇਂ ਹਜ਼ਾਰ ਦੀ ਬੱਚੀ ਛੱਡ ਦਾਂਗੇ।
ਸੋ ਪਚਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਬੱਚੀ ਦੇ ਦਾਂਗੇ। ਇਹ ਦੰਦੋਂ ਕਿਵੇਂ ਆਈ?
ਦੋ ਦੰਦ ਜੀ ਇਹ ਵੀ
ਸੋ ਦੋ ਦੰਦ ਬੱਚੀ ਆ ਨਵੇਂ ਹਾਣ ਦੇ ਵਿੱਚ।
ਦੋ ਬਾਈ, ਆਪਾਂ ਬੱਚੀਆਂ ਲੈ ਕੇ ਰਾਜੀ ਆਣ ਫਾਰਮ 'ਚ ਬਾਈ ਵੇਚਣੇ, ਵੱਡਾ ਪਸ਼ੂ ਦਾ ਵਿਕਦਾ ਵੀ ਹੈ ਨਹੀਂ ਇੱਕ ਸਹੀ ਮੈਨੇ ਵਿੱਚ।
ਠੀਕ ਆ, ਬੱਚੀ ਬਣ ਵੇਖ ਜਾਂਦਾ ਵਧੀਆ ਹਨਾ।
ਹਾਂ ਬਾਈ ਯਾਰ ਜੇ ਲੈਤਾ ਪਸ਼ੂ ਜੇ ਦੋ ਸੂਏ ਦਿੱਤੀ ਨਾ ਤਿੰਨ, ਫਿਰ ਉਹਦਾ ਫਾਇਦਾ ਵੀ ਕੀ ਆ।
ਸੋ ਰਾਜੀ ਸਮੀ ਬੜੀ ਲਿੱਸੀ ਨਾ। ਠੀਕ ਹੈ, ਸੋ ਜਦੋਂ ਆਪਾਂ ਪਲੂਣ ਬੱਚੀ ਲੈਨੇ ਆ, ਇਹਨੂੰ ਜਦੋਂ ਮਰਜ਼ੀ ਤੋਕੜ ਵੀ ਆਪਾਂ ਵੇਚ ਲਓ, ਕਿਉਂਕਿ ਦੰਦਾਂ 'ਚ ਹੁੰਦਾ ਪਸ਼ੂ, ਵਿਕਰੀ ਮੰਨ ਕੇ ਚਲੋ ਵਧੀਆ ਟਾਈਮ ਤੇ ਹੋ ਜਾਂਦੀ ਹੈ।
ਹਾਂ ਹਾਂ ਬਾਈ,
ਤੇ ਇਹਦਾ ਆਪਾਂ ਰੇਟ ਕਰਿਆਗਾ।
ਇਹਦਾ ਪਚਾਨਵੇਂ ਹਜ਼ਾਰ ਜੀ, ਠੰਡੀ ਸੀਲ ਇਹ ਵੀ ਫੁੱਲ ਆ।
ਠੀਕ ਹੈ, ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਬਾਈ ਯਾਰ ਮੈਂ ਮੰਨ ਕੇ ਚੱਲ ਵੀ ਆਪਣਾ ਐਸਟੀਮੇਟ ਦੇ ਹਿਸਾਬ ਨਾਲ ਬੈਠ ਦੁੱਧ ਪਾ ਦੂਗੀ ਬਾਈ ਤੇਈ ਲੀਟਰ ਬਸ ਇਹੀ ਚੱਲਣਾ।
ਠੀਕ ਹੈ, ਰੇ ਤੇ ਆਪਣਾ ਨੰਬਰ ਬੋਲ ਦੀ ਦੁਬਾਰੇ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ। ਬਾਕੀ ਜਿਹੜੇ ਵੀ ਵੀਰਾਂ ਨੂੰ ਬਹਿਣਾ ਚਾਹੀਦਾ ਹੁੰਦਾ ਬੰਦਾ ਕਦੋਂ ਮਰਜ਼ੀ ਆ ਜੇ, ਪਲੂਣ ਬੱਚੀਆਂ ਲੈਣੀਆਂ, ਵੱਡੀਆਂ ਵਹਿੜਾਂ ਲੈਣੀਆਂ, ਜਿਵੇਂ ਕੋਈ ਦੋ ਦੰਦ ਬੱਚੀਆਂ ਵੱਡੀਆਂ ਵਹਿੜਾਂ ਉਹ ਵੀ ਮਿਲ ਜਾਣਗੀਆਂ ਬਾਈ ਸਾਰਾ ਕੁਛ।
ਠੀਕ ਹੈ, ਹਰ ਵਕਤ ਵਹਿੜਾ ਆਪਣੇ ਕੋਲ ਹੁੰਦੀਆਂ ਹੈਗੀਆਂ।
ਹਾਂ ਐਰ ਸ਼ਹਿਰ ਗਰਲੈਂਡੋ ਹੋਰ ਐਰਾ ਵਗੈਰਾ ਸਾਰੇ ਬ੍ਰਾਂਡਾਂ ਹੀ ਹੁੰਦੀਆਂ।
ਠੀਕ ਹੈ, ਸੋ ਪਿੰਡ ਭਦੌੜ ਭੁੱਲਰ ਡੈਰੀ ਫਾਰਮ, ਕੋਈ ਵੀ ਨਾਲ ਤੁਹਾਡੇ ਪਸੰਦ ਹੋਵੇ ਦੇ ਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ।